ਸੌਖੇ ਸ਼ਬਦਾਂ ਵਿੱਚ ਆਮ ਜਨਤਾ ਨੂੰ ਸਮਝਾ ਦਿਓ ਕਿ ਇਲੈਕਟੋਰਲ ਬੌਂਡ ਹੁੰਦਾ ਕੀ ਹੈ।
ਵੱਡੀਆਂ ਵੱਡੀਆਂ ਕੰਪਨੀਆਂ ਹਰੇਕ ਪਾਰਟੀ ਨੂੰ ਚੰਦਾ ਦਿੰਦੀਆਂ। ਐਸ ਬੀ ਆਈ ਕੋਲੇ ਤੁਸੀਂ ਪੈਸਾ ਕੰਪਨੀ ਦੇ ਦਿੰਦੀ ਹੈ, ਚੰਦਾ ਦੇ ਦਿੰਦੀ ਹੈ, ਜਿੰਨਾ ਕਰਨਾ ਚਾਹੋ, ਦੋ ਸੌ ਕਰੋੜ, ਚਾਰ ਸੌ ਕਰੋੜ, ਤੇ ਉਹ ਅੱਗੇ ਫਿਰ ਉਹ ਬੌਂਡ ਹੈ ਜਿਹੜਾ ਇਲੈਕਟੋਰਲ ਬੌਂਡ ਖਰੀਦਿਆ ਜਾਂਦਾ ਜਿਹੜਾ, ਤੇ ਉਹ ਅੱਗੇ ਜਾ ਕੇ ਤੁਸੀਂ ਪਾਰਟੀ ਨੂੰ ਦੇ ਦਿਓ। ਇਹ ਦੋ ਹਜ਼ਾਰ ਉੱਨੀ ਦੇ ਵਿੱਚ ਅਰੁਣ ਜੇਤਲੀ ਨੇ ਇਹ ਕਾਨੂੰਨ ਪਾਸ ਕੀਤਾ ਸੀ ਵੀ ਇਲੈਕਟੋਰਲ ਬੌਂਡ ਹੈ ਜਿਹੜੇ, ਉਹਨਾਂ ਨੂੰ ਇੰਨਾ ਸੀਕ੍ਰੇਟ ਤੇ ਗੋਪਨੀय ਰੱਖਿਆ ਜਾਊਗਾ, ਕਿਸੇ ਨੂੰ ਦੱਸਿਆ ਨਾ ਜਾਊ ਵੀ ਕਿੱਥੋਂ ਆਇਆ ਤੇ ਕਿੱਥੇ ਗਿਆ। ਦੋ ਹਜ਼ਾਰ ਉੱਨੀ ਤੋਂ ਬਾਅਦ ਸੀ ਉਹ ਬੈਂਕ ਨੂੰ ਪਤਾ ਸੀ ਵੀ ਕਿਹੜੀ ਕੰਪਨੀ ਵੱਲੋਂ ਆਏ ਆ ਤੇ ਕਿਹਦੇ ਲਈ ਆਏ ਆ, ਅੱਗੇ ਉਹਨਾਂ ਨੇ ਫਾਰਵਰਡ ਕੀਤੇ ਆ ਤੇ ਜਾਂ ਉਹਨਾਂ ਨੇ ਕਢਾਏ ਆ ਬੌਂਡ ਸਾਰੇ, ਪਰ ਪਬਲਿਕ ਨੂੰ ਨਹੀਂ ਸੀ ਪਤਾ। ਤੇ ਇਹ ਵੀ ਸੀ ਵੀ ਇਹਨੂੰ ਸੀਕ੍ਰੇਟ ਰੱਖਣਾ, ਦੱਸਣਾ ਨਹੀਂ। ਕਿਸੇ ਕੰਪਨੀ ਨੇ ਕੋਈ ਫਾਇਦਾ ਲੈਣਾ ਹੋਵੇ, ਉਹ ਫਾਇਦਾ ਲੈਣ ਲਈ ਜਾਂ ਆਪਣਾ ਬਚਣ ਲਈ ਕਿਸੇ ਕੋਈ ਉਹਦਾ ਤੇ ਕੋਈ ਟੈਕਸ ਦਾ ਜੋ ਉਹਦੇ ਤੇ ਪੈ ਗਿਆ, ਕੋਈ ਈਡੀ ਦਾ ਰੇਡ ਪੈ ਗਿਆ, ਉਹ ਸਮਝੌਤਾ ਕਰ ਲੈਂਦੇ ਆ ਬੀਜੇਪੀ ਬੀਜੇਪੀ ਨਾਲ, ਹਾਕਮ ਪਾਰਟੀ ਨਾਲ ਕਰਦੇ ਰਹੇ ਆ ਹੁਣ ਤੱਕ, ਵੀ ਤੁਸੀਂ ਤੁਸੀਂ ਆ ਸਾਡਾ ਕੇਸ ਸਾਡਾ ਸਾਲਵ ਕਰ ਦਿਓ, ਸਾਨੂੰ ਇਸ 'ਚ ਨਾ ਫਸਾਓ ਤੇ ਅਸੀਂ ਤੁਹਾਨੂੰ ਬੌਂਡ ਖਰੀਦ ਕੇ ਦੇ ਦਿੰਦੇ ਹਾਂ। ਇਸੇ ਕਰਕੇ ਜਿਹੜੇ ਬੌਂਡ ਖਰੀਦੇ ਗਏ ਆ ਹੁਣ ਤੱਕ ਸੋਲਾਂ ਹਜ਼ਾਰ ਕਰੋੜ ਦੇ ਆ, ਤੇ ਸੋਲਾਂ ਹਜ਼ਾਰ ਕਰੋੜ ਦਾ ਸਕੈਮ ਕਿਹਾ ਜਾਂਦਾ। ਸਕੈਮ ਨੇ ਠੱਗੀ ਬਹੁਤ ਵੱਡਾ ਜਿਹੜਾ ਠੱਗੀ ਹੋਈ ਆ ਸੋਲਾਂ ਹਜ਼ਾਰ ਕਰੋੜ ਦੀ, ਤੇ ਸਟੇਟ ਬੈਂਕ ਆਫ ਇੰਡੀਆ ਕੋਲੇ ਹੈ। ਇਹਦੇ ਵਿੱਚ ਪਤਾ ਲੱਗੂਗਾ ਜੇ ਕਿਤੇ ਸਾਹਮਣੇ ਆ ਜੇ ਵੈਬਸਾਈਟ ਤੇ ਵੀ ਇਹਨਾਂ ਨੇ ਕਿਹੜੀਆਂ-ਕਿਹੜੀਆਂ ਕੰਪਨੀਆਂ ਨੂੰ ਬਚਾਇਆ, ਕਿਹੜੀਆਂ-ਕਿਹੜੀਆਂ ਕੰਪਨੀਆਂ ਤੋਂ ਪੈਸੇ ਲਏ ਆ, ਕਿਉਂ ਲਏ ਆ, ਕਿਉਂਕਿ ਸਾਰੀਆਂ ਕੰਪਨੀਆਂ ਦੇ ਉੱਤੇ ਪਹਿਲਾਂ ਰੇਡ ਹੋਇਆ, ਉਹਨਾਂ ਨੇ ਪੈਸੇ ਜ਼ਿਆਦਾ ਦਿੱਤੇ ਆ। ਇਸ ਤੋਂ ਇਲਾਵਾ ਕੀ ਹੋਇਆ ਵੀ ਸਮ ਜਿੰਨੇ ਪੈਸੇ ਆਏ ਆ ਹੁਣ ਤੱਕ ਦੇ ਸੋਲਾਂ ਹਜ਼ਾਰ ਚੋਂ, ਉਹਦੇ ਚੋਂ ਵੱਡਾ ਹਿੱਸਾ ਹਾਕਮ ਜਮਾਤ ਕੋਲੇ, ਬੀਜੇਪੀ ਕੋਲੇ ਗਿਆ।
ਫਿਰ ਇੱਕ ਸੌ ਛੱਤੀ ਦਿਨ ਕਿਉਂ ਮੰਗਦੇ ਆ ਬੈਂਕ? ਕਿ ਬੈਂਕ ਕੁਛ ਲੁਕਾਉਣਾ ਚਾਹੁੰਦਾ?
ਬੈਂਕ ਨਹੀਂ ਲੁਕੋ ਜਾਂਦਾ, ਪਾਰਟੀ ਦੀ ਇਹ ਬਹੁਤ ਛਵੀ ਦੇ ਉੱਤੇ ਬਹੁਤ ਵੱਡਾ ਅਸਰ ਪੈਣ ਲੱਗਿਆ ਪਾਰਟੀ ਦੇ ਉੱਤੇ। ਇਹ ਸਾਰਾ ਕੁਝ ਨੰਗਾ ਹੋ ਜਾਊਗਾ, ਸਾਰਾ ਸਭ ਦੇ ਸਾਹਮਣੇ ਆ ਜਾਊਗਾ। ਇਹ ਹੋਰ ਕੋਈ ਤਰੀਕਾ ਬਣ ਹੀ ਨਹੀਂ ਸਕਦਾ। ਕਲਿੱਕ ਕਰਨਾ ਮਾਊਸ ਨੂੰ ਇੱਕ ਵਾਰੀ, ਸਾਰੀ ਇਨਫੋਰਮੇਸ਼ਨ ਆ ਜਾਣੀ ਹੈ। ਇਨਫੋਰਮੇਸ਼ਨ ਆਲਰੇਡੀ ਪਈ ਹੈ, ਫਾਈਨਾਂਸ ਮਿਨਿਸਟਰੀ 'ਚ ਨੂੰ ਇਹ ਇਨਫੋਰਮੇਸ਼ਨ ਦੇ ਚੁੱਕੇ ਆ, ਪਹਿਲਾਂ ਉਹਨਾਂ ਨੇ ਮੰਗੀ ਸੀ। ਇਸ ਕਰਕੇ ਇਹ ਸਾਰਾ ਕੁਛ ਆ ਜਿਹੜਾ ਬੜਾ ਵੱਡੀ ਹੇਰਾਫੇਰੀ ਆ, ਬਹੁਤ ਵੱਡਾ ਸਕੈਮ ਹੈ ਜਿਹਦੇ ਤੋਂ ਮੋਦੀ ਡਰ ਰਿਹਾ। ਪੀਐਮਓ 'ਚ ਕਿਹੜੇ ਬੰਦੇ ਦੀ ਚੱਲਦੀ ਹੈ, ਪ੍ਰਾਈਮ ਮਿਨਿਸਟਰ ਦੇ ਆਲੇ ਦੁਆਲੇ ਕਿਹੜਾ, ਅਗਲਿਆਂ ਨੇ ਸਮਝੌਤਾ ਕੀਤਾ ਵੀ ਤੁਸੀਂ ਜੀ ਸਾਡਾ ਬਚਤ ਕਰੋ ਤੇ ਅਸੀਂ ਤੁਹਾਡੀ ਪਾਰਟੀ ਨੂੰ ਫੰਡ ਦੇ ਦਿੰਦੇ ਆ। ਚੱਲਦਾ ਸੀ ਦੌਰ ਆਪਣਾ ਅਖਾੜਕੂ ਦੌਰ, ਤੇ ਇਹ ਇਹ ਜਿਹੜੇ ਪੁਲਿਸ ਵਾਲੇ ਬੰਦੇ ਸੀ ਉਹਨਾਂ ਨੇ ਕਈਆਂ ਨੇ ਆਪਦੇ ਐਨ ਜੀ ਓ ਬਣਾਏ ਹੋਏ ਸੀਗੇ, ਆਪਦੇ ਹੀ ਜਾਤੀ ਆਪਦਾ ਹੀ ਟਰਸਟ ਬਣਾਇਆ ਸੀਗਾ ਵੀ ਸਿੱਧੀ ਕਰਪਸ਼ਨ ਲੈਣਾ ਬੜਾ ਔਖਾ ਹੈ। ਤੇ ਉਹ ਕਹਿੰਦੇ ਹੁੰਦੇ ਸੀਗੇ ਮੈਨੂੰ, ਮੈਂ ਅਫਸਰਾਂ ਦੇ ਨਾਂ ਲੈ ਸਕਦਾ, ਜਿਹੜੇ ਕਹਿੰਦੇ ਹੁੰਦੇ ਸੀ ਜਾਓ ਜੀ ਉਹ ਐਨ ਜੀ ਓ ਦੀ ਪਰਚੀ ਘਟਾ ਲਓ ਫੰਡ ਦੀ, ਆ ਚਾਰ ਚਾਰ ਲੱਖ ਦੀ ਕਰਾ ਲਓ, ਪੰਜ ਲੱਖ ਦੀ ਤੁਹਾਡੇ ਮੁੰਡੇ ਨੂੰ ਛੱਡ ਦਿਆਂਗੇ।
ਜਦੋਂ ਕੋਈ ਇਲੈਕਸ਼ਨ ਲੜਨ ਵਾਸਤੇ ਬੰਦੇ ਦਾ ਪੈਸਾ ਜਨਤਕ ਹੁੰਦਾ ਤਾਂ ਚੰਦਾ ਕਿਉਂ ਨਾ ਜਨਤਕ ਹੋਵੇ? ਫਿਰ ਲੱਗਦਾ ਵੀ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਪੈਸਾ ਕਿੰਨਾ ਹੈ, ਕਿਹੜੀ ਪਾਰਟੀ ਨੂੰ ਕਿੰਨਾ ਜਾ ਰਿਹਾ।
ਜੇ ਕਹਿੰਦੇ ਨੇ ਵੀ ਇਮਾਨਦਾਰ ਆ, ਫਿਰ ਜਨਤਕ ਕਰ ਦੇਣ ਇਹਨੂੰ।
ਗੁਪਤ ਲੈਵਲ ਤੇ ਚੰਦੇ ਦਿੰਦੀਆਂ, ਹੋਰ ਸਾਰੇ ਗਲਤ ਇੱਧਰਲੇ ਉੱਧਰਲੇ ਨਾਵਾਂ ਤੇ ਚੰਦੇ ਦਿੰਦੀਆਂ। ਇਹ ਦਿੰਦੀਆਂ ਲੋਕਾਂ ਨੂੰ ਮਤਲਬ ਕਿ ਇੱਕ ਪਾਰਟੀਆਂ ਤੋਂ ਫਾਇਦੇ ਕਰਨ ਲਈ। ਦੇਖ ਲੈਂਦੇ ਵੀ ਆਹ ਪਾਰਟੀ ਜਿੱਤ ਕੇ ਆ ਰਹੀ ਆ, ਉਹਨੂੰ ਹੀ ਚੰਦੇ ਜ਼ਿਆਦਾ ਮਿਲਦੇ ਆ। ਹੁਣ ਤੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਆ। ਤੇ ਇਹ ਜਿਹੜਾ ਸਕੈਮ ਹੈ, ਇਹਦੇ ਵਿੱਚ ਮਨੀ ਲਾਂਡਰਿੰਗ ਵੀ ਹੈ ਦਾ ਵੀ ਲੋਕਾਂ ਨੂੰ ਸ਼ੱਕ ਹੈ ਵੀ ਪੈਸੇ ਬਾਹਰ ਗਏ ਹੋਣਗੇ ਸਾਰੇ। ਪੈਸੇ ਬਹੁਤ ਜ਼ਿਆਦਾ ਹੈਗੇ ਨਾ, ਵੀ ਕਿਸੇ ਇਹੋ ਜਿਹੇ ਖਾਤਿਆਂ 'ਚ ਤੇ ਕਿਤੇ ਹੋਰ ਛੁਪਾ ਕੇ ਰੱਖੇ ਹੋਣਗੇ। ਇਸ ਕਰਕੇ ਇਹਨੂੰ ਬਹੁਤ ਵੱਡੇ ਸਕੈਮ ਦੇ ਲੈਵਲ ਤੇ ਲੈਂਦੇ ਆ।
electro bond ਇਸ ਨੂੰ ਕਹਿੰਦੇ ਕੀ ਨੇ? ਕਿਉਂਕਿ ਇਹ ਹੁਣ ਅਖਬਾਰਾਂ ਦੀਆਂ ਸੁਰਖੀਆਂ ਨੇ ਤੇ ਕੋਰਟ ਇਸ ਉੱਪਰ ਲਗਾਤਾਰ ਟਿੱਪਣੀਆਂ ਕਰ ਰਿਹਾ ਹੈ। ਇਲੈਕਟੋਰਲ ਬੌਂਡ ਦੀ ਜੇ ਗੱਲ ਕਰਾਂਗੇ, ਕੁਛ ਨੂੰ ਸ਼ਾਇਦ ਨਾ ਸਮਝ ਆਵੇ ਕਿ ਇਹ ਕੀ ਚੀਜ਼ ਹੈ, ਕਿਉਂ ਕਾਂਗਰਸ ਤੋਂ ਸਟੇਟਮੈਂਟ ਆ ਜਾਂਦੀ ਹੈ ਕਿ ਭਾਜਪਾ ਨੇ ਹੁਣ ਤੱਕ ਚੰਦਾ ਜਾਂ ਫੰਡ ਲਿਆ, ਉਸ ਦਾ ਲੇਖਾ ਜੋਖਾ ਐਸਬੀਆਈ ਕਿਉਂ ਨਹੀਂ ਦੇ ਰਹੀ। ਜਦੋਂ ਟਿੱਪਣੀ ਕੀਤੀ ਜਾਂਦੀ ਜਾਂ ਕੋਰਟ ਜਾ ਕੇ ਇਸ ਉੱਪਰ ਪੁੱਛਦਾ ਕਿ ਇਸ ਦਾ ਲੇਖਾ ਜੋਖਾ ਦਿੱਤਾ ਜਾਵੇ, ਤਾਂ ਸਟੇਟ ਬੈਂਕ ਆਫ ਇੰਡੀਆ ਕਹਿੰਦਾ ਕਿ ਇੱਕ ਸੌ ਛੱਤੀ ਦਿਨ ਸਾਨੂੰ ਚਾਹੀਦੇ ਨੇ ਲੇਖਾ ਜੋਖਾ ਦੇਣ ਵਾਸਤੇ। ਇੱਕ ਸੌ ਛੱਤੀ ਦਿਨ ਦਾ ਮਤਲਬ ਹੈ ਕਿ ਸੱਤਾ ਵਿੱਚ ਦੁਬਾਰਾ ਸਰਕਾਰ ਚੁਣ ਕੇ ਆ ਜਾਏਗੀ, ਦੋ ਹਜ਼ਾਰ ਚੋਣਾਂ ਚੌਵੀ ਦੀਆਂ ਚੋਣਾਂ ਜੋ ਲੋਕ ਸਭਾ ਦੀਆਂ ਨੇ ਉਹ ਹੋ ਜਾਣਗੀਆਂ, ਉਸ ਤੋਂ ਬਾਅਦ ਉਹ ਚੰਦਾ ਜੋ ਹੈ ਜਨਤਕ ਹੋਵੇ ਨਾ ਹੋਵੇ ਕਿ ਵੀ ਸਵਾਲ ਜਾਂ ਨਿਸ਼ਾਨ ਹੈ, ਪਰ ਐਸਬੀਆਈ ਨੇ ਇਹ ਜ਼ਰੂਰ ਕਹਿ ਦਿੱਤਾ ਹੈ। ਐਡਾ ਵੱਡਾ ਦੇਸ਼ ਵਿੱਚ ਜਿੱਥੇ ਅਠਤਾਲੀ ਕਰੋੜ ਇਹਨਾਂ ਦੇ ਗ੍ਰਾਹਕ ਹੋਣ ਐਸਬੀਆਈ ਦੇ, ਕਿ ਉਸ ਨੂੰ ਇੱਕ ਸੌ ਛੱਤੀ ਦਿਨ ਲੱਗਣਗੇ? ਜਦੋਂ ਨੋਟਬੰਦੀ ਹੁੰਦੀ ਹੈ ਉਸ ਸਮੇਂ ਤਾਂ ਲਗਾਤਾਰ ਹੀ ਬੈਂਕ ਪੂਰੀ ਰਫ਼ਤਾਰ ਨਾਲ ਚੱਲਦੇ ਨੇ, ਓਵਰਟਾਈਮ ਕਰਦੇ ਨੇ, ਤਾਂ ਨੋਟ ਵੀ ਬਦਲੇ ਜਾਂਦੇ ਨੇ। ਜੇ ਉਸ ਨੋਟਬੰਦੀ ਵੇਲੇ ਇੰਨੀ ਰਫ਼ਤਾਰ ਨਾਲ ਕੰਮ ਹੋ ਸਕਦਾ ਹੈ, ਕਿ ਹੁਣ ਇਲੈਕਟੋਰਲ ਬੌਂਡ ਦਾ ਜੋ ਚੰਦਾ ਇਕੱਠਾ ਕੀਤਾ ਗਿਆ, ਕਿ ਉਸ ਦਾ ਹਿਸਾਬ ਦੇਣ ਵਾਸਤੇ ਇੱਕ ਸੌ ਛੱਤੀ ਦਿਨ ਚਾਹੀਦੇ ਨੇ? ਪਹਿਲਾਂ ਸਮਝਾਂਗੇ ਹੈ ਕਿ ਵੀ ਸੌਖੇ ਤਰੀਕਾ ਨਾਲ ਆਮ ਲੋਕਾਂ ਨੂੰ ਸਮਝ ਲੱਗ ਜਾਵੇ ਕਿ electoral bond ਦਾ ਇਸ ਸਮੇਂ ਪੂਰੇ ਦੇਸ਼ ਵਿੱਚ ਕਿਉਂ ਰੌਲਾ ਪਿਆ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਬੁੱਧੀਜੀਵੀ ਜਸਪਾਲ ਸਿੰਘ ਸਿੱਧੂ ਸਾਹਿਬ, ਆਪਦਾ ਸਵਾਗਤ ਹੈ।
ਧੰਨਵਾਦ ਜੀ।
ਸਰ, ਇਲੈਕਟੋਰਲ ਬੌਂਡ ਨੂੰ ਲੈ ਕੇ ਹੁਣ ਬੜਾ ਸੁਰਖੀਆਂ ਦੇ ਵਿੱਚ ਇਸ ਸਮੇਂ ਮੁੱਦਾ ਹੈਗਾ, ਅਖਬਾਰਾਂ ਵਿੱਚ ਖਬਰਾਂ ਛਪੀਆਂ ਜਾ ਰਹੀਆਂ ਨੇ, congress party ਨੇ ਵੀ ਬੜੀ ਜ਼ੋਰ ਨਾਲ ਮੁੱਦਾ ਚੱਕਿਆ। ਸੌਖੇ ਸ਼ਬਦਾਂ ਵਿੱਚ ਆਮ ਜਨਤਾ ਨੂੰ ਸਮਝਾ ਦਿਓ ਕਿ electoral bond ਹੁੰਦਾ ਕੀ ਹੈ।
ਦੇਖੋ, ਜਿਹੜੀਆਂ ਕੰਪਨੀਆਂ ਉਹ ਵੱਡੀਆਂ ਵੱਡੀਆਂ ਕੰਪਨੀਆਂ, ਉਹ ਪਾਰਟੀ ਨੂੰ, ਹਰੇਕ ਪਾਰਟੀ ਨੂੰ ਚੰਦਾ ਦਿੰਦੀਆਂ। ਚੰਦਾ ਦੇ ਦੇਣ ਦੇ ਤਰੀਕੇ ਹੈ, ਤੇ ਜਿਹੜਾ ਉਹ ਹੁਣ ਇੱਕ ਤਰੀਕਾ ਕੱਢਿਆ ਸੀ ਕਿ ਤੁਸੀਂ ਬੌਂਡ ਖਰੀਦ ਲਓ, ਬੌਂਡ ਖਰੀਦ ਲਓ ਐਸ ਬੀ ਆਈ ਦੇ, ਸਟੇਟ ਬੈਂਕ ਆਫ ਇੰਡੀਆ ਦੇ। ਕੱਲੀ ਸਟੇਟ ਬੈਂਕ ਆਫ ਇੰਡੀਆ ਨੂੰ ਦਾ ਅਧਿਕਾਰ ਸੀ ਵੀ ਤੁਸੀਂ ਉਸ ਬੈਂਕ ਚੋਂ ਹੀ ਖਰੀਦ ਸਕਦੇ ਹੋ। ਉਸ ਬੈਂਕ ਦੇ ਖਰੀਦ ਕੇ ਤੇ ਉਹ ਬੌਂਡ ਹੈ ਜਿਹੜਾ ਉਹ ਤੁਸੀਂ ਪਾਰਟੀ ਨੂੰ ਦੇ ਦਿਓ। ਹੈਂ, ਉਹ ਇੱਕ ਤਰ੍ਹਾਂ ਦਾ ਚੰਦਾ ਜਿਹੜਾ ਕਿ ਉਹ ਬੌਂਡ ਖਰੀਦ ਕੇ ਤੁਸੀਂ ਕਿਸੇ ਨੂੰ ਐਸ ਬੀ ਆਈ ਕੋਲੇ ਐਸ ਬੀ ਆਈ ਕੋਲੇ ਤੁਸੀਂ ਪੈਸਾ ਕੰਪਨੀ ਦੇ ਦਿੰਦੀ ਹੈ, ਚੰਦਾ ਦੇ ਦਿੰਦੀ ਹੈ ਜਿੰਨਾ ਕਰਨਾ ਚਾਹੋ, ਦੋ ਸੌ ਕਰੋੜ, ਚਾਰ ਸੌ ਕਰੋੜ, ਤੇ ਉਹ ਅੱਗੇ ਫਿਰ ਉਹ ਬੌਂਡ ਹੈ ਜਿਹੜਾ ਇਲੈਕਟੋਰਲ ਬੌਂਡ ਖਰੀਦਿਆ ਜਾਂਦਾ ਜਿਹੜਾ, ਤੇ ਉਹ ਅੱਗੇ ਜਾ ਕੇ ਤੁਸੀਂ ਪਾਰਟੀ ਨੂੰ ਦੇ ਦਿਓ, ਪਾਰਟੀ ਫੰਡ 'ਚ ਦੇ ਦਿਓ। ਇਹ ਇਹ ਸਾਰਾ ਚੱਲਦਾ। ਤੇ ਜੇ ਇਹ ਕੀ ਹੋਇਆ ਵੀ ਹੁਣ ਤੱਕ ਜਿਹੜਾ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਅਰੁਣ ਜੇਤਲੀ ਨੇ ਇਹ ਕਾਨੂੰਨ ਪਾਸ ਕੀਤਾ ਸੀ ਵੀ ਇਲੈਕਟੋਰਲ ਬੌਂਡ ਹੈ ਜਿਹੜੇ, ਉਹਨਾਂ ਨੂੰ ਇੰਨਾ ਸੀਕ੍ਰੇਟ ਤੇ ਗੋਪਨੀय ਰੱਖਿਆ ਜਾਊਗਾ, ਕਿਸੇ ਨੂੰ ਦੱਸਿਆ ਨਾ ਜਾਊ ਵੀ ਕਿੱਥੋਂ ਆਇਆ ਤੇ ਕਿੱਥੇ ਗਿਆ। ਇਹ ਉਸ ਵੇਲੇ ਵੀ ਰੌਲਾ ਬਹੁਤ ਪਿਆ ਸੀ ਵੀ ਤੁਸੀਂ ਜਿਹੜੀ ਰੂਲਿੰਗ ਪਾਰਟੀ ਹੋਊਗੀ, ਹਾਕਮ ਪਾਰਟੀ ਹੋਊ, ਤੇ ਬੌਂਡ ਤਾਂ ਫਿਰ ਉਸੇ ਨੂੰ ਜਾਣਗੇ, ਸਾਰੇ ਪੈਸੇ ਉਹਨੂੰ ਜਾਣਗੇ। ਤੇ ਪੈਸੇ ਇਹੀ ਹੋਇਆ ਦੋ ਹਜ਼ਾਰ ਉੱਨੀ ਤੋਂ ਬਾਅਦ ਸੀ, ਉਹ ਬੈਂਕ ਨੂੰ ਪਤਾ ਸੀ ਵੀ ਕਿਹੜੀ ਕੰਪਨੀ ਵੱਲੋਂ ਆਏ ਆ ਤੇ ਕਿਹਦੇ ਲਈ ਆਏ ਆ, ਅੱਗੇ ਉਹਨਾਂ ਨੇ ਫਾਰਵਰਡ ਕੀਤੇ ਆ ਤੇ ਜਾਂ ਉਹਨਾਂ ਨੇ ਕਢਾਏ ਆ ਬੌਂਡ ਸਾਰੇ, ਪਰ ਪਬਲਿਕ ਨੂੰ ਨਹੀਂ ਸੀ ਪਤਾ। ਤੇ ਇਹ ਵੀ ਸੀ ਵੀ ਇਹਨੂੰ ਸੀਕ੍ਰੇਟ ਰੱਖਣਾ, ਦੱਸਣਾ ਨਹੀਂ। ਤਾਂ ਉਦੋਂ ਵੀ ਰੌਲਾ ਪਿਆ ਸੀ ਵੀ ਇਹ ਤੁਸੀਂ ਧੱਕਾ ਕਰ ਰਹੇ ਹੋ ਤੇ ਸੀਕ੍ਰੇਟ ਨਾ ਰੱਖੋ, ਇਸ ਨੂੰ ਸਾਹਮਣੇ ਆਉਣਾ ਚਾਹੀਦਾ ਤੇ ਤਾਂ ਕਿ ਪਤਾ ਲੱਗੇ ਸਾਰਾ। ਇੱਕ ਤਰ੍ਹਾਂ ਦੀ ਇਹ ਇੱਕ ਤਰ੍ਹਾਂ ਦਾ ਇਹ ਕਰਪਸ਼ਨ ਹੈ, ਇਹ ਇੱਕ ਹੇਰਾਫੇਰੀ ਹੈ। ਤੁਸੀਂ ਮਤਲਬ ਕਿ ਕੰਪਨੀ ਨੇ ਕੋਈ ਫਾਇਦਾ ਲੈਣਾ ਹੋਵੇ, ਕਿਸੇ ਕੰਪਨੀ ਨੇ ਕੋਈ ਫਾਇਦਾ ਲੈਣਾ ਹੋਵੇ, ਉਹ ਫਾਇਦਾ ਲੈਣ ਲਈ ਜਾਂ ਆਪਣਾ ਬਚਣ ਲਈ ਕਿਸੇ ਕੋਈ ਉਹਦਾ ਤੇ ਕੋਈ ਟੈਕਸ ਦਾ ਜੋ ਉਹਦੇ ਤੇ ਪੈ ਗਿਆ, ਕੋਈ ਈਡੀ ਦਾ ਰੇਡ ਪੈ ਗਿਆ, ਉਹ ਸਮਝੌਤਾ ਕਰ ਲੈਂਦੇ ਆ ਬੀਜੇਪੀ ਬੀਜੇਪੀ ਨਾਲ, ਹਾਕਮ ਪਾਰਟੀ ਨਾਲ ਕਰਦੇ ਰਹੇ ਆ ਹੁਣ ਤੱਕ, ਵੀ ਤੁਸੀਂ ਤੁਸੀਂ ਆ ਸਾਡਾ ਕੇਸ ਸਾਡਾ ਸਾਲਵ ਕਰ ਦਿਓ, ਸਾਨੂੰ ਇਸ 'ਚ ਨਾ ਫਸਾਓ ਤੇ ਅਸੀਂ ਤੁਹਾਨੂੰ ਬੌਂਡ ਖਰੀਦ ਕੇ ਦੇ ਦਿੰਦੇ ਹਾਂ। ਇਹ ਹੁੰਦਾ ਰਿਹਾ ਹੁਣ ਤੱਕ, ਬੌਂਡ ਖਰੀਦ ਕੇ ਪਾਰਟੀ ਨੂੰ ਉਹ ਫੰਡ 'ਚ ਦੇ ਦਿੰਦੇ ਸੀਗੇ। ਤਾਂ ਇੱਕ ਤਰੀਕੇ ਦਾ ਇਹ ਬਹੁਤ ਵੱਡੀ ਹੇਰਾਫੇਰੀ ਹੈ। ਇਸੇ ਕਰਕੇ ਜਿਹੜੇ ਬੌਂਡ ਖਰੀਦੇ ਗਏ ਆ ਹੁਣ ਤੱਕ ਸੋਲਾਂ ਹਜ਼ਾਰ ਕਰੋੜ ਦੇ ਆ, ਤੇ ਸੋਲਾਂ ਹਜ਼ਾਰ ਕਰੋੜ ਦਾ ਸਕੈਮ ਕਿਹਾ ਜਾਂਦਾ। ਸਕੈਮ ਮੈਨੇ ਠੱਗੀ, ਬਹੁਤ ਵੱਡਾ ਜਿਹੜਾ ਠੱਗੀ ਹੋਈ ਆ ਸੋਲਾਂ ਹਜ਼ਾਰ ਕਰੋੜ ਦੀ, ਤੇ ਸਟੇਟ ਬੈਂਕ ਆਫ ਇੰਡੀਆ ਕੋਲੇ ਹੈ। ਇਹਨੂੰ ਪਿਛਲੀ ਪੰਦਰਾਂ ਫਰਵਰੀ ਨੂੰ ਪੰਦਰਾਂ ਫਰਵਰੀ ਨੂੰ ਇਸੇ ਹੀ ਸੁਪਰੀਮ ਕੋਰਟ ਦਾ ਫੈਸਲਾ ਹੋਇਆ। ਇੰਨੇ ਸਾਲ ਤਾਂ ਇਹਦਾ ਫੈਸਲਾ ਹੀ ਨਹੀਂ ਕੀਤਾ ਗਿਆ, ਕੋਰਟ 'ਚ ਪਿਆ ਰਿਹਾ ਬਹੁਤ ਦੇਰ ਦੇ, ਉਦੋਂ ਦੇ ਉੱਨੀ 'ਚ ਹੀ ਲੋਕ ਲੜ ਰਹੇ ਆ, ਉਦੋਂ ਦਾ ਹੀ ਲੋਕਾਂ ਨੇ ਕੀਤਾ ਵਾ। ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਾਈਟਸ ਆ ਜਿਹੜੀ ਏ ਡੀ ਆਰ ਵਾਲੇ, ਉਹਨਾਂ ਨੇ ਵੀ ਸਾਰਾ ਕਾਫੀ ਪਾਇਆ ਹੋਇਆ ਸੀ। ਉਹਦਾ ਫੈਸਲਾ ਹੁਣ ਜਾ ਕੇ ਕਿਤੇ ਪੰਦਰਾਂ ਫਰਵਰੀ ਨੂੰ ਹੋਇਆ। ਪੰਦਰਾਂ ਫਰਵਰੀ ਨੂੰ ਕਲੀਅਰ ਫੈਸਲਾ ਹੋਇਆ ਸੁਪਰੀਮ ਕੋਰਟ ਦਾ ਵੀ ਇਹ ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਕ ਹੈ। ਇਹ ਆਰ ਟੀ ਆਈ ਜਿਹੜਾ ਬਣਿਆ ਵਾ ਕਾਨੂੰਨ, ਉਹਦੀ ਉਲੰਘਣਾ ਵੀ ਹੈ, ਜਿਹਦੇ 'ਚ ਸੱਤਰ ਦਿਨਾਂ ਤੱਕ ਤੁਹਾਨੂੰ ਦੱਸਣਾ ਪੈਂਦਾ ਸਾਰਾ ਕੁਝ, ਸੱਤਰ, ਪਝੱਤਰ, ਬਹੱਤਰ ਦਿਨਾਂ ਦੇ ਅੰਦਰ ਅੰਦਰ ਸਾਰਾ ਕੁਝ ਦੱਸਣਾ ਪੈਂਦਾ, ਉਹਦੀ ਵੀ ਉਲੰਘਣਾ। ਤੇ ਇਹ ਇੱਕ ਤਰ੍ਹਾਂ ਦੀ ਕਰਪਸ਼ਨ ਵੀ ਹੈ, ਇਹ ਬਿਲਕੁਲ ਸਪਸ਼ਟ ਸ਼ਬਦਾਂ ਵਿੱਚ ਕਿਹਾ। ਤੇ ਸੁਪਰੀਮ ਕੋਰਟ ਨੇ ਇਹ ਫੈਸਲਾ ਕੀਤਾ ਵੀ ਛੇ ਮਾਰਚ ਨੂੰ ਸਟੇਟ ਬੈਂਕ ਆਫ ਇੰਡੀਆ ਸਾਰੇ ਜਿੰਨੇ ਉਹਦੇ ਕੋਲੇ ਬਾਈ ਹਜ਼ਾਰ ਦੋ ਸੌ ਸਤਾਰਾਂ ਕਰੋੜ ਦੇ ਬੌਂਡ ਆਏ ਹੈ, ਉਹ ਸਾਰੀ ਜਿਹੜੀ ਫਿਗਰ ਹੈ, ਸਾਰੀ ਜਿਹੜੀ ਜਾਣਕਾਰੀ ਹੈ ਵੀ ਕਿਹੜੀਆਂ ਕੰਪਨੀਆਂ ਤੋਂ ਆਇਆ, ਕਿਹਨੂੰ ਦਿੱਤੇ ਗਏ, ਉਹ ਆ ਕੇ ਆਪਣੇ ਉਹ ਉਹਨਾਂ ਦੇ ਨਾਂ ਪਬਲਿਸ਼ ਕਰੇਗਾ। ਤੇਰਾਂ ਮਾਰਚ ਨੂੰ ਤੇਰਾਂ ਮਾਰਚ ਨੂੰ ਇਹਨੂੰ ਜਿਹੜੀ S B I the website ਹੈ ਉਹਦੇ ਤੇ ਪਾ ਦਿੱਤੇ ਜਾਣਗੇ, ਸਾਰਾ ਵੈਬਸਾਈਟ ਤੇ ਓਪਨ ਵੀ ਕੋਈ ਦੇਖੇ। ਇਹ ਕੀ ਕੀਤਾ ਵੀ ਇਹਨਾਂ ਨੇ ਹੁਣ ਚੌਵੀ ਘੰਟੇ ਪਹਿਲਾਂ, ਚੌਵੀ ਘੰਟੇ ਦੇਖ ਲਓ ਵੀ ਪੰਜ ਤਰੀਕ ਨੂੰ, ਛੇ ਨੂੰ ਦੇਖਣੇ ਸੀ, ਪੰਜ ਨੂੰ ਜਿਹੜਾ ਸਟੇਟ ਬੈਂਕ ਆਫ ਇੰਡੀਆ ਦਾ ਜਿਹੜਾ ਚੇਅਰਮੈਨ ਹੈ ਜਿਹੜਾ ਦਿਨੇਸ਼ ਖਰਾ, ਉਸ ਨੇ ਉਸ ਨੇ ਇਹ ਇਹ ਪਾਤਾ, ਸੁਪਰੀਮ ਕੋਰਟ ਮੂਵ ਕਰ ਲਿਆ ਵੀ ਅਸੀਂ ਜੀ ਦਿਖਾ ਨਹੀਂ ਸਕਦੇ, ਸਾਨੂੰ ਇੱਕ ਸੌ ਛੱਤੀ ਦਿਨ ਚਾਹੀਦੇ ਆ। ਮਤਲਬ ਕਿ ਜੂਨ ਤੀਹ ਨੂੰ ਦਿਖਾਵਾਂਗੇ। ਜੂਨ ਤੀਹ ਦਾ ਮਤਲਬ ਵੀ ਇਲੈਕਸ਼ਨ ਤਾਂ ਮਈ 'ਚ ਪੂਰੀ ਹੋ ਜਾਣੀ ਹੈ, ਮਈ ਮਈ ਤੀਹ ਤੱਕ ਸਰਕਾਰ ਬਣ ਜਾਣੀ ਹੈ। ਇਹ ਸਾਰਾ ਕੁਝ ਪਹਿਲਾਂ ਤੈਅ ਹੋਇਆ ਵਾ ਸਾਰਾ ਕੁਝ, ਤੇ ਇਸ ਕਰਕੇ ਫਿਰ ਇਸ ਕਰਕੇ ਤਾਂ ਸਾਰਾ ਚੀਜ਼ ਲੁਕਾਉਂਦੇ ਸੀ, ਬੰਦ ਕਰਨਾ ਚਾਹੁੰਦੇ ਸੀ। ਇਹਦੇ ਵਿੱਚ ਇਹਦੇ ਵਿੱਚ ਪਤਾ ਲੱਗੂਗਾ ਜੇ ਕਿਤੇ ਸਾਹਮਣੇ ਆ ਜੇ ਵੈਬਸਾਈਟ ਤੇ ਵੀ ਇਹਨਾਂ ਨੇ ਕਿਹੜੀਆਂ-ਕਿਹੜੀਆਂ ਕੰਪਨੀਆਂ ਨੂੰ ਬਚਾਇਆ, ਕਿਹੜੀਆਂ-ਕਿਹੜੀਆਂ ਕੰਪਨੀਆਂ ਤੋਂ ਪੈਸੇ ਲਏ ਆ, ਕਿਉਂ ਲਏ ਆ, ਕਿਉਂਕਿ ਸਾਰੀਆਂ ਕੰਪਨੀਆਂ ਦੇ ਉੱਤੇ ਪਹਿਲਾਂ ਰੇਡ ਹੋਇਆ, ਉਹਨਾਂ ਨੇ ਪੈਸੇ ਜ਼ਿਆਦਾ ਦਿੱਤੇ ਆ। ਇਸ ਤੋਂ ਇਲਾਵਾ ਕੀ ਹੋਇਆ ਵੀ ਸਮ ਜਿੰਨੇ ਪੈਸੇ ਆਏ ਆ ਹੁਣ ਤੱਕ ਦੇ ਸੋਲਾਂ ਹਜ਼ਾਰ ਚੋਂ, ਉਹਦੇ ਚੋਂ ਵੱਡਾ ਹਿੱਸਾ ਹਾਕਮ ਜਮਾਤ ਕੋਲੇ, ਬੀਜੇਪੀ ਕੋਲੇ ਗਿਆ, ਉਸ ਪਾਰਟੀ ਕੋਲੇ ਗਿਆ, ਤੇ ਕਾਂਗਰਸ ਕੋਲੇ ਤਾਂ ਸਿਰਫ ਇੱਕ ਸੌ ਸੱਤਰ ਸਮਥਿੰਗ ਕੁਛ ਆਏ ਆ। ਐਵੇਂ ਦੂਜੀਆਂ ਪਾਰਟੀਆਂ ਕੋਲੇ ਵੀ ਥੋੜ੍ਹੇ ਥੋੜ੍ਹੇ ਇੱਕ ਸੌ ਸੱਤਰ ਕਰੋੜ, ਕਿਸੇ ਕੋਲੇ ਥੋੜ੍ਹਾ ਥੋੜ੍ਹਾ ਸਾਰਾ ਆਇਆ ਹੈਗਾ। ਇਹ ਸਾਰਾ ਕੁਛ ਅੱਜ ਵੈਬਸਾਈਟ ਤੇ ਪਿਆ ਹੈਗਾ, ਸਾਰਾ ਕੁਛ ਪਤਾ ਵੀ ਥੋੜ੍ਹੇ ਥੋੜ੍ਹੇ ਪੈਸੇ ਆਏ, ਸਾਰਾ ਵੱਡਾ ਸ਼ੇਅਰ ਇਹ ਲੈ ਗਏ ਆ। ਇਸ
ਇੱਕ ਸੌ ਛੱਤੀ ਦਿਨ ਮੰਗ ਰਹੇ ਨੇ। ਜਦੋਂ ਨੋਟਬੰਦੀ ਹੋਈ ਸੀ ਉਸ ਸਮੇਂ ਵੀ ਤਾਂ ਬੈਂਕ ਚੱਲੇ ਸੀ, ਓਵਰ ਟਾਈਮ ਕੀਤਾ ਮੁਲਾਜ਼ਮਾਂ ਨੇ ਬੈਂਕ ਦੇ ਵਿੱਚ। ਇਹ ਤਾਂ ਮਸਲਾ ਇੰਨਾ ਵੱਡਾ ਨਹੀਂ ਹੈਗਾ, ਫਿਰ ਇੱਕ ਸੌ ਛੱਤੀ ਦਿਨ ਕਿਉਂ ਮੰਗ ਰਿਹਾ ਬੈਂਕ? ਕਿ ਬੈਂਕ ਕੁਛ ਲੁਕਾਉਣਾ ਚਾਹੁੰਦਾ?
ਬੈਂਕ ਨਹੀਂ ਲੁਕੋ ਜਾਂਦਾ, ਪਾਰਟੀ ਦੀ ਇਹ ਬਹੁਤ ਛਵੀ ਦੇ ਉੱਤੇ ਬਹੁਤ ਵੱਡਾ ਅਸਰ ਪੈਣ ਲੱਗਿਆ ਪਾਰਟੀ ਦੇ ਉੱਤੇ। ਇਹ ਸਾਰਾ ਕੁਝ ਨੰਗਾ ਹੋ ਜਾਊਗਾ, ਸਾਰਾ ਸਭ ਦੇ ਸਾਹਮਣੇ ਆ ਜਾਊਗਾ। ਇਹ ਹੋਰ ਕੋਈ ਤਰੀਕਾ ਬਣ ਹੀ ਨਹੀਂ ਸਕਦਾ। ਇਸੇ ਕਰਕੇ ਅਸੀਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਬਹੁਤ ਵੱਡਾ ਫੈਸਲਾ ਮੰਨਦੇ ਹਾਂ ਵੀ ਡੈਮੋਕ੍ਰੇਸੀ ਦੇ ਰੱਖਣ ਲਈ, ਇਹ ਉਹਦੀ ਪ੍ਰੋਟੈਕਸ਼ਨ ਲਈ, ਉਹਦੇ ਹੱਕ ਵਿੱਚ ਵੱਡਾ ਫੈਸਲਾ ਹੋਇਆ। ਤੁਸੀਂ ਇਹ ਦੇਖੋ ਵੀ ਜਿਹਦੇ ਕੋਲ ਅਠਤਾਲੀ ਕਰੋੜ ਖਾਤੇ ਹੋਣ ਲੋਕਾਂ ਦੇ, ਅਠਤਾਲੀ ਕਰੋੜ ਲੋਕਾਂ ਦੇ ਖਾਤੇ ਹੋਣ ਤੇ ਕਰੋੜ, ਡੇਢ ਕਰੋੜ, ਦੋ ਕਰੋੜ ਰੋਜ਼ ਦਾ ਤੁਸੀਂ ਖਾਤਾ ਆਪਰੇਟ ਕਰਦੇ ਹੋਵੋ, ਤੇ ਇਹ ਤਾਂ ਇੱਕ ਜਿਹਨੂੰ ਅਸੀਂ ਅੰਗਰੇਜ਼ੀ 'ਚ ਕਹਿੰਦੇ ਆ ਵੀ ਕਲਿੱਕ ਕਰਨਾ ਮਾਊਸ ਨੂੰ ਇੱਕ ਵਾਰੀ, ਸਾਰੀ ਇਨਫੋਰਮੇਸ਼ਨ ਆ ਜਾਣੀ ਹੈ। ਇਨਫੋਰਮੇਸ਼ਨ ਆਲਰੇਡੀ ਪਈ ਹੈ, ਫਾਈਨਾਂਸ ਮਿਨਿਸਟਰੀ 'ਚ ਨੂੰ ਇਹ ਇਨਫੋਰਮੇਸ਼ਨ ਦੇ ਚੁੱਕੇ ਆ, ਪਹਿਲਾਂ ਉਹਨਾਂ ਨੇ ਮੰਗੀ ਸੀ ਇਹ ਜਿਹੜੀ ਸਰਕਾਰੀ ਉਹ ਫਾਈਨਾਂਸ ਮਿਨਿਸਟਰੀ ਤਾਂ ਚਲੋ ਸਰਕਾਰ ਦੀ ਹੋਈ ਆ, ਮੋਦੀ ਸਰਕਾਰ ਦੀ ਫਾਈਨਾਂਸ ਮਿਨਿਸਟਰੀ ਸੀ, ਉਹਨਾਂ ਨੇ ਵੀ ਕੁਛ ਅੱਗੇ ਨਹੀਂ ਲਿਆਉਣਾ। ਇਸ ਕਰਕੇ ਇਹ ਸਾਰਾ ਕੁਛ ਆ ਜਿਹੜਾ ਬੜਾ ਵੱਡੀ ਹੇਰਾਫੇਰੀ ਆ, ਬਹੁਤ ਵੱਡਾ ਸਕੈਮ ਹੈ ਜਿਹਦੇ ਤੋਂ ਮੋਦੀ ਡਰ ਰਿਹਾ। ਇਸ ਕਰਕੇ ਬੜੀ ਚਰਚਾ ਇਹਦੀ, ਇਹ ਪੂਰਾ ਵੱਡਾ ਵੱਡੀ ਹੇਰਾਫੇਰੀ ਹੈ, ਸੋਲਾਂ ਹਜ਼ਾਰ ਕਰੋੜ ਦਾ ਸਕੈਮ ਹੈ। ਇਹਨਾਂ ਨੇ ਲੋਕਾਂ ਤੋਂ ਬਾਂਹ ਮਰੋੜ ਕੇ ਪੈਸੇ ਲਏ ਆ ਕੰਪਨੀਆਂ ਤੋਂ।
ਯਾਨੀ ਕਿ ਈਡੀ, ਜਿੱਥੇ ਈਡੀ ਜਾਂਦੀ ਸੀ ਜਾਂ ਜਿੱਥੇ ਰੇਡ ਪੈਂਦੀ ਸੀ, ਫਿਰ ਉਹਨਾਂ ਕੰਪਨੀਆਂ ਨੇ ਸਮਝੌਤਾ ਕਰਕੇ ਵੀ ਪੈਸੇ ਦਿੱਤਾ ਹੋਊਗਾ?
ਹਾਂ ਵੇਖੋ, ਹਰ ਕੰਪਨੀ ਆਪਦੇ ਬਚਾਉਣ ਲਈ ਕਹਿੰਦੇ ਵੀ ਅਸੀਂ ਤੁਹਾਨੂੰ ਪੈਸੇ ਦੇ ਦਾਂਗੇ। ਪਾਰਟੀ ਦੇ ਬੰਦਿਆਂ ਨੂੰ ਅਗਲਿਆਂ ਨੇ ਅਪਰੋਚ ਕੀਤਾ ਵੀ ਸਰਕਾਰ 'ਚ ਕਿਹੜੇ ਕਿਹੜੇ ਬੰਦੇ ਆ ਜਿਨ੍ਹਾਂ ਦੀ ਚੱਲਦੀ ਆ ਸਾਰੀ, ਪੀਐਮਓ 'ਚ ਕਿਹੜੇ ਬੰਦੇ ਦੀ ਚੱਲਦੀ ਹੈ, ਪ੍ਰਾਈਮ ਮਿਨਿਸਟਰ ਦੇ ਆਲੇ ਦੁਆਲੇ ਕਿਹੜਾ। ਅਗਲਿਆਂ ਨੇ ਸਮਝੌਤਾ ਕੀਤਾ ਵੀ ਤੁਸੀਂ ਜੀ ਸਾਡਾ ਬਚਤ ਕਰੋ ਤੇ ਅਸੀਂ ਤੁਹਾਡੀ ਪਾਰਟੀ ਨੂੰ ਫੰਡ ਦੇ ਦਿੰਨੇ ਆ। ਇਹ ਤਾਂ ਦੂਜੇ ਇੱਥੇ ਵੀ ਹੁੰਦਾ ਰਹਿੰਦਾ ਕਿ ਨਾ ਸਾਰਿਆਂ ਦੇ। ਇੱਥੇ ਪੁਲਿਸ ਵਾਲੇ ਬੰਦਿਆਂ ਨੇ, ਬੜੇ ਹਾਸੇ ਵਾਲੀ ਗੱਲਬਾਤ ਹੈ ਆ, ਜਦੋਂ ਆਪਣੇ ਇੱਥੇ ਚੱਲਦਾ ਸੀ ਦੌਰ ਆਪਣਾ ਅਖਾੜਕੂ ਦੌਰ, ਤੇ ਇਹ ਇਹ ਜਿਹੜੇ ਪੁਲਿਸ ਵਾਲੇ ਬੰਦੇ ਸੀ ਉਹਨਾਂ ਨੇ ਕਈਆਂ ਨੇ ਆਪਦੇ ਐਨ ਜੀ ਓ ਬਣਾਏ ਹੋਏ ਸੀਗੇ, ਆਪਦੇ ਹੀ ਜਾਤੀ ਆਪਦਾ ਹੀ ਟਰਸਟ ਬਣਾਇਆ ਸੀਗਾ ਵੀ ਸਿੱਧੀ ਕਰਪਸ਼ਨ ਲੈਣਾ ਬੜਾ ਔਖਾ ਹੈ। ਤੇ ਉਹ ਕਹਿੰਦੇ ਹੁੰਦੇ ਸੀਗੇ ਮੈਨੂੰ, ਮੈਂ ਅਫਸਰਾਂ ਦੇ ਨਾਂ ਲੈ ਸਕਦਾ, ਜਿਹੜੇ ਕਹਿੰਦੇ ਹੁੰਦੇ ਸੀ ਜਾਓ ਜੀ ਉਹ ਐਨ ਜੀ ਓ ਦੀ ਪਰਚੀ ਘਟਾ ਲਓ ਫੰਡ ਦੀ, ਆ ਚਾਰ ਚਾਰ ਲੱਖ ਦੀ ਕਰਾ ਲਓ, ਪੰਜ ਲੱਖ ਦੀ, ਤੁਹਾਡੇ ਮੁੰਡੇ ਨੂੰ ਛੱਡ ਦਿਆਂਗੇ। ਪਰਚੀ ਉੱਥੇ ਘਟਾਉਣੀ ਐਨ ਜੀ ਓ ਦੇ, ਇੱਕ ਕੋਈ ਬਣਾਇਆ ਵਾ ਆਪਦੀ ਸੰਸਥਾ ਬਣਾਈ, ਉਹਦੇ ਟਰਸਟ ਦੇ ਆਪਦੇ ਹੀ ਮੈਂਬਰ ਹੋਣੇ, ਆਪਦਾ ਹੀ ਸਾਰਾ ਕੁਝ ਹੋਣਾ, ਵੀ ਉਹ ਬਚ ਜਾਣਾ ਇਹਦੇ ਚੋਂ। ਇਸੇ ਕਿਸਮ ਦਾ ਇਹਨਾਂ ਨੇ ਤਰੀਕਾ ਕੀਤਾ ਵੀ ਫੰਡ ਦੇ ਦਿਓ, ਈਡੀ ਨੇ ਰੇਡ ਕੀਤਾ, ਫੰਡ ਇੱਧਰ ਚਲਾ ਜਾਂਦਾ। ਇਹ ਹੋਇਆ ਸਾਰਾ ਕੁਝ। ਡਰਦੇ ਕਿਉਂ ਆ ਇਸ ਗੱਲ ਤੇ? ਇੱਕ ਦਿਨ ਚੌਵੀ ਆਵਰ ਪਹਿਲਾਂ, ਤੁਸੀਂ ਚੌਵੀ ਘੰਟੇ ਪਹਿਲਾਂ ਕਿਉਂ ਇਹ ਸਾਰਾ ਕੁਝ ਪੇਸ਼ ਸੁਪਰੀਮ ਕੋਰਟ 'ਚ ਕਿਉਂ ਗਏ ਆ? ਕਿਉਂਕਿ ਇਹ ਸਾਰੇ ਬੰਦੇ, ਇਹ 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 ਜਿਹੜਾ ਦਿਨੇਸ਼ ਖਰਿਆ ਚੇਅਰਮੈਨ ਹੈ, ਇਹ ਵੀ ਐਕਸਟੈਂਸ਼ਨ ਤੇ ਆ, ਇਹ ਇਹ ਵੀ ਐਕਸਟੈਂਸ਼ਨ ਤੇ ਆ। ਇਸ ਕਰਕੇ ਸਾਰਾ ਕੁਝ ਵੀ ਉਹ ਉਹਦੇ ਸਿਰ ਤੇ ਵੀ ਤਲਵਾਰ ਹੈ ਵੀ ਕੀ ਹੋ ਰਿਹਾ, ਕਿਵੇਂ ਹੋ ਰਿਹਾ। ਤੇ ਉਹ ਇੱਕ ਹੋਰ ਗੱਲ ਜਿਹੜੀ ਬੜੇ ਜ਼ੋਰ ਸ਼ੋਰ ਨਾਲ ਆ ਰਹੀ ਹੈ ਵੀ ਇਸ ਨੇ ਇਹ ਜਿਹੜਾ ਕੋਰਟ ਹੈ, ਕੋਰਟ ਦੀ ਮਾਨਹਾਨੀ ਕੀਤੀ ਹੈ। ਕੋਰਟ ਦਾ ਸਿੱਧਾ ਫੈਸਲਾ ਹੋਇਆ ਵਾ, ਸਾਰਾ ਫੁੱਲ ਬੈਂਚ ਦਾ ਫੈਸਲਾ ਹੋਇਆ, ਸਾਰੇ ਦੇ ਸਾਰੇ ਕੋਰਟ ਦੇ ਜੱਜਾਂ ਦਾ, ਵੱਡੇ ਬੈਂਚ ਦਾ, ਪੂਰੇ ਫੁੱਲ ਬੈਂਚ ਦਾ ਫੈਸਲਾ ਹੋਇਆ ਵਾ। ਉਹ ਫੈਸਲੇ ਨੂੰ ਤੁਸੀਂ ਕੋਈ ਸਕੋਪ ਨਹੀਂ ਉਹਦੇ 'ਚ ਕੁਝ ਕਰਨ ਦਾ, ਤੁਸੀਂ ਉਸ ਦੇ ਫੈਸਲੇ ਦੇ ਨੂੰ ਲਾਗੂ ਨਹੀਂ ਕਰਦੇ, ਤਾਂ ਇਹਦਾ ਮਤਲਬ ਕੋਰਟ ਦੀ ਮਾਨਹਾਨੀ ਕਰਦੇ ਹੋ। ਉਹ ਮਾਨਹਾਨੀ ਦਾ ਕੇਸ ਵੀ ਇਹਦੇ 'ਚ ਹੈ ਵੀ ਤੁਸੀਂ ਮਾਨਹਾਨੀ ਦਾ ਸਾਰੀ ਕੁਝ ਕੀਤਾ ਜਾ। ਹੁਣ ਗਿਆਰਾਂ ਤਰੀਕ ਲੱਗ ਗਈ ਹੈ, ਹੁਣ ਸਭ ਦੀਆਂ ਅੱਖਾਂ ਇਸੇ ਤੇ ਆ ਵੀ ਗਿਆਰਾਂ ਮਾਰਚ ਨੂੰ ਕੀ ਫੈਸਲਾ ਹੁੰਦਾ, ਕੋਰਟ ਕੀ ਕਰਦਾ। ਹਾਂਜੀ,
ਅੱਛਾ, ਫਿਰ ਬੈਂਕ ਨੂੰ ਚਲਾ ਕੌਣ ਰਿਹਾ? ਸਿੱਧਾ ਸਵਾਲ ਹੈ, ਚੇਅਰਮੈਨ ਸਾਹਿਬ ਚਲਾ ਰਹੇ ਨੇ ਕਿ ਕੌਣ ਚਲਾ ਰਿਹਾ ਬੈਂਕ ਨੂੰ?
ਪਬਲਿਕ ਸੈਕਟਰ ਦੀ ਬੈਂਕ ਹੈ ਇਹ, ਸਰਕਾਰ ਦੀ ਬੈਂਕ ਹੈ, ਸਭ ਤੋਂ ਵੱਡੀ ਬੈਂਕ ਹੈ ਇਹ, ਹੈ ਹੀ ਸਾਰੀ ਸਾਰੀ ਸਰਕਾਰ ਦੀ ਬੈਂਕ ਨੇ। ਇਸ ਕਰਕੇ ਐਕਸਟੈਂਸ਼ਨ ਵੀ ਫਾਈਨਾਂਸ ਮਿਨਿਸਟਰੀ ਨੇ ਦਿੱਤੀ ਹੈ, ਸਰਕਾਰ ਨੇ ਦਿੱਤੀ ਹੈ ਕਿ ਨਾ ਉਹਨੂੰ ਚੇਅਰਮੈਨ ਨੂੰ, ਤੇ ਇਸ ਕਰਕੇ ਬੈਂਕ ਹੀ ਸਰਕਾਰੀ ਹੈ ਕਿ ਨਾ ਸਾਰੀ। ਇਹੀ ਕਰਕੇ ਵੀ ਸਰਕਾਰੀ ਬੈਂਕ ਨੂੰ ਹੀ ਇਜਾਜ਼ਤ ਸੀ ਵੀ ਤੂੰ ਇਕੱਲਾ ਬੌਂਡ ਵੇਚ ਸਕਦਾ, ਇਲੈਕਟੋਰਲ ਬੌਂਡ, ਹੋਰ ਕੋਈ ਬੈਂਕ ਨਹੀਂ ਵੇਚ ਸਕਦੀ, ਤੇ ਐਸ ਬੀ ਆਈ ਵੇਚਦੀ ਆ।
ਨਹੀਂ, ਫਿਰ ਜੇ ਮੈਂ ਉਹੀ ਸਵਾਲ ਤੋਂ ਹੀ ਕਰਦਾ ਨਾ, ਹੁਣ ਵੀ ਪੁੱਛਦੇ ਨੇ ਸਵਾਲ ਕਿ ਐਸ ਬੀ ਆਈ ਨੂੰ ਜੇ ਲਿਸਟ ਦੇਣ ਵਿੱਚ ਹਿਚਕ ਕਿਉਂ ਆਉਂਦੀ ਹੈ, ਕਿਉਂ ਇਹ ਸਮੱਸਿਆ ਪੈਦਾ ਹੋ ਰਹੀ ਹੈ? ਤੁਸੀਂ ਕਹਿੰਦੇ ਕਿ ਐਕਸਟੈਂਸ਼ਨ ਤੇ ਚੱਲੇ ਹੈਗੇ ਨੇ ਚੇਅਰਮੈਨ ਜੋ ਇਸ ਸਮੇਂ ਮੌਜੂਦਾ ਨੇ, ਬੈਂਕ ਨੂੰ ਚਲਾ ਕੌਣ ਰਿਹਾ ਦੇਸ਼ ਦਾ? ਐਡਾ ਵੱਡਾ ਬੈਂਕ ਹੋਵੇ ਤਾਂ ਚੇਅਰਮੈਨ ਸਾਹਿਬ ਕਹਿੰਦੇ ਇੱਕ ਸੌ ਛੱਤੀ ਦਿਨ ਲੱਗਣਗੇ, ਤਾਂ ਜਦੋਂ ਸਵਾਲ ਇਹ ਉੱਠਦਾ ਵੀ ਤੁਸੀਂ ਜਦੋਂ ਨੋਟਬੰਦੀ ਹੋਈ ਸੀ ਉਦੋਂ ਵੀ ਕੰਮ ਕੀਤੇ ਨੇ ਜਾ ਕੇ, ਹੁਣ ਇੱਕ ਸੌ ਅੱਸੀ ਦਿਨ, ਛੱਤੀ ਦਿਨ, ਫਿਰ ਕੱਲ੍ਹ ਨੂੰ ਕਿਸੇ ਕੋਰਟ ਨੇ ਜੇ ਇੱਕ ਟਿੱਪਣੀ ਕਰ ਦਿੱਤੀ ਵੀ ਸਾਨੂੰ ਇਹਦਾ ਹਿਸਾਬ ਦਿਓ, ਫਿਰ ਕਹਿਣਗੇ ਸਾਨੂੰ ਛੇ ਸਾਲ ਚਾਹੀਦੇ ਨੇ, ਛੇ ਮਹੀਨੇ ਚਾਹੀਦੇ ਨੇ।
ਵੇਖੋ ਵੇਖੋ, ਜਿਹਦੇ ਕੋਲੇ ਤੁਸੀਂ ਕਰੋੜ ਜਿਹੜਾ ਕਰੋੜ ਦੋ ਕਰੋੜ ਜਿਹੜਾ ਸੇਵਿੰਗ ਆ ਰੋਜ਼ ਦਾ ਡਿਜੀਟਲ ਤੁਸੀਂ ਆਪਰੇਟ ਕਰਦੇ ਹੋਗੇ, ਅਠਤਾਲੀ ਕਰੋੜ ਦੇ ਤੁਹਾਡੇ ਕੋਲ ਖਾਤੇ ਹੋਣ ਤੇ ਤੁਸੀਂ ਬਾਈ ਹਜ਼ਾਰ ਦੋ ਸੌ ਸਤਾਰਾਂ ਸਤਾਰਾਂ ਬੌਂਡ ਹੈ ਜਿਹੜੇ, ਇਹਨਾਂ ਨੂੰ ਨਹੀਂ ਤੁਸੀਂ ਕਰ ਸਕਦੇ। ਇਹ ਤਾਂ ਕਲਿੱਕ ਕਰੋ, ਸਾਰੇ ਸਾਰਾ ਕੁਝ ਰਾਈਟਿੰਗ 'ਚ ਪਿਆ ਹੈਗਾ। ਇੱਥੋਂ ਤੱਕ ਆ ਵੀ ਸਾਰਿਆਂ ਨੇ ਬੈਂਕ ਦੇ ਕਈ ਮੁਲਾਜ਼ਮਾਂ ਨੇ, ਜਿਹੜੇ ਐਕਸ ਮੁਲਾਜ਼ਮ ਸੀ, ਉਹਨਾਂ ਨੇ ਵੀ ਇਹ ਗੱਲ ਕਹਿਤੀ। ਇੱਥੋਂ ਤੱਕ ਵੀ ਹੋ ਰਿਹਾ ਵੀ ਜੇ ਇਹਨਾਂ ਨੇ ਨਾ ਵੀ ਦਿੱਤੇ ਤਾਂ ਜਿਹੜੇ ਸ਼ਾਇਦ ਕੋਈ ਬੈਂਕ ਦੀ ਯੂਨੀਅਨ ਹੈ ਉਹ ਦੇ ਦੇ, ਜਾਂ ਬੈਂਕ ਵਿੱਚੋਂ ਹੀ ਕੋਈ ਲੀਕ ਕਰ ਦੇ, ਇੱਥੋਂ ਤੱਕ ਵੀ ਗੱਲ ਹੋ ਰਹੀ ਆ। ਪਰ ਲੀਕ ਕੀਤੇ ਦੀ ਉਨੀ ਮਹੱਤਤਾ ਨਹੀਂ ਬਣਦੀ ਜਿੰਨੀ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਜਾਂ ਇਸ ਵੈਬਸਾਈਟ ਤੇ ਬਣਦੀ ਆ। ਤੇ ਇਸ ਕਰਕੇ ਇਹ ਜਿਵੇਂ ਇੱਥੇ ਜਿਵੇਂ ਪੰਜਾਬ 'ਚ ਹੋਇਆ ਸੀਗਾ ਵੀ ਜਿਹੜੀ ਰਿਪੋਰਟ ਕੌਂਕੇ ਜਥੇਦਾਰ ਕੌਂਕੇ ਦੇ ਬਾਰੇ ਉਹ ਸਾਰੇ ਸਾਹਮਣੇ ਨਹੀਂ ਸੀ ਆਈ ਤੇ ਲੋਕਾਂ ਨੇ ਕਢਾਈ ਆ, ਇਸ ਤਰੀਕੇ ਨਾਲ ਨਿਕਲੇ ਨੇ, ਸਾਰਾ ਕੁਝ ਆਉਣਾ, ਪਰ ਉਹਦੀ ਓਨੀ ਮਹਾਨਤਾ ਨਹੀਂ ਜਿਹੜੇ ਸਰਕਾਰ ਦੇ ਰਾਹੀਂ ਸਿੱਧਾ ਐਸ ਬੀ ਆਈ ਆਪ ਆਵੇ ਆਪਣੀ ਵੈਬਸਾਈਟ ਤੇ। ਐਸ ਬੀ ਆਈ ਨੇ ਤਾਂ ਇਹ ਕੀਤਾ ਵੀ ਆਪਦੀ ਜਿਹੜੀ ਵੈਬਸਾਈਟ ਸੀ ਬੌਂਡ ਵਾਲੀ, ਬੌਂਡ ਵਾਲੀ ਵੈਬਸਾਈਟ ਹੀ ਖਤਮ ਕਰਤੀ ਹੈ ਅੱਜ ਦੇ ਦਿਨ ਚ। ਸੁਬਾਹ ਦੀ ਹੁਣ ਖਬਰ ਹੈ ਵੀ ਉਹ ਉਹ ਜਿਹੜੀ ਬੰਦ ਹੀ ਕਰਤੀ, ਉਹ ਜਿਹੜੀ ਉਹ ਜਿਹੜੇ ਸਾਰਾ ਇਨਫੋਰਮੇਸ਼ਨ ਆ ਰਹੀ ਸੀ, ਇਹ ਕਰ ਰਿਹਾ ਹੈਗਾ।
ਨਹੀਂ, ਫਿਰ ਬੈਂਕ ਖੜਾ ਕਿਹਦੇ ਨਾਲ ਹੈ? ਲੋਕਾਂ ਦੇ ਨਾਲ ਖੜਾ ਕਿ ਕਿਸੇ ਪਾਰਟੀ ਨਾਲ?
ਨਹੀਂ, ਬੈਂਕ ਤਾਂ ਸਰਕਾਰ ਨਾਲ ਖੜਾ ਹੈਗਾ, ਕਿਉਂਕਿ ਫਾਈਨਾਂਸ ਲੋਕਾਂ ਨਾਲ ਤਾਂ ਬੈਂਕ ਹੈ ਹੀ ਨਹੀਂ।
ਲੋਕਾਂ ਨਾਲ ਨਹੀਂ ਖੜਾ।
ਲੋਕਾਂ ਦਾ ਬੈਂਕ ਤਾਂ ਕਿਸੇ ਸਰਕਾਰ ਦਾ ਸਰਕਾਰੀ ਬੈਂਕ ਹੈ ਇਹ, ਤੇ ਸਰਕਾਰ ਨਾਲ ਖੜਾ ਹੈਗਾ। ਤੇ ਇਸ ਕਰਕੇ ਇਹ ਇਹ ਜਿਹੜਾ ਬਹੁਤ ਜ਼ਿਆਦਾ ਹੇਰਾਫੇਰੀ ਆ, ਵੱਡੀ ਹੇਰਾਫੇਰੀ ਆ, ਜਿਹੜੀ ਹੁਣ ਤਕਰੀਬਨ ਹੁਣ ਇਸੇ ਗੱਲ ਉੱਤੇ ਲੱਗੀ ਨਜ਼ਰਾਂ ਲੱਗੀਆਂ ਵੀ ਗਿਆਰਾਂ ਤਰੀਕ ਨੂੰ ਸੁਪਰੀਮ ਕੋਰਟ ਕੀ ਕਰਦਾ ਇਸ ਤੇ ਆ। ਕੋਈ ਵੈਸੇ ਤਾਂ ਸੁਪਰੀਮ ਕੋਰਟ ਕੋਲ ਵੀ ਕੋਈ ਬਚਾਉਣ ਦਾ ਤਰੀਕਾ ਨਹੀਂ ਰਿਹਾ, ਐਡਾ ਸਪਸ਼ਟ ਹੈਗਾ, ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਕ ਹੈ ਇਹ ਸਾਰਾ ਇਹ ਸਿਸਟਮ। ਫਿਰ ਇਹ ਇਹ ਲੋਕਾਂ ਦਾ ਹੱਕ ਹੈ ਵੀ ਉਹਨਾਂ ਨੂੰ ਪਤਾ ਹੋਵੇ ਉਹਨਾਂ ਦੇ ਪੈਸੇ ਕਿੱਥੇ ਜਾ ਰਹੇ ਆ ਹੈ। ਫਿਰ ਆਰ ਟੀ ਆਈ ਮੁਤਾਬਕ ਇਨਫੋਰਮੇਸ਼ਨ ਪਾਉਣੀ ਚਾਹੀਦੀ ਹੈ। ਇਹ ਸਾਰੇ ਮੋਟੇ-ਮੋਟੇ ਫੈਸਲੇ ਦਿੱਤੇ ਹੋਏ ਆ ਉਹ ਸਾਰਾ ਦਾ।
ਅੱਛਾ ਸਰ, ਇੱਕ
ਤੇ ਇੱਕ ਉਹਨੇ ਇਹ ਵੀ ਕਿਹਾ ਨਾਲ ਦੀ ਨਾਲ ਹੀ, ਜਿਹੜੇ ਹੁਣ ਇੰਨਾ ਅਣਸੰਵਿਧਾਨਕ ਹੈ ਵੀ ਹੁਣੇ ਤੋਂ ਇਦੋਂ ਬਾਅਦ ਬੌਂਡ ਬੰਦ ਹੈ, ਪੰਦਰਾਂ ਤੋਂ ਬਾਅਦ ਤਾਂ ਬੰਦ ਕਰਤੇ ਉਹਨੇ ਸਾਰੇ, ਹੁਣ ਕੋਈ ਨਹੀਂ ਖਰੀਦ ਸਕਦਾ। ਉਹ ਪਿਛਲੇ ਬੌਂਡ ਹੀ ਆ ਸਾਰੇ ਜੇ ਇਲੈਕਟੋਰਲ।
ਪਿਛਲੇ ਨੇ।
ਹਾਂ
ਅੱਛਾ ਸਰ, ਇੱਕ ਸਵਾਲ ਹੈ, ਤੁਹਾਡੇ ਅਕਾਊਂਟ 'ਚ ਕਿੰਨਾ ਪੈਸਾ ਹੈਗਾ? ਜਦੋਂ ਤੁਸੀਂ ਇਲੈਕਸ਼ਨ ਲੜਨ ਜਾਓਗੇ ਤਾਂ ਤੁਹਾਨੂੰ ਦੱਸਣਾ ਪੈਣਾ ਭਾਈ ਮੇਰੇ ਕੋਲ ਇੰਨਾ ਪੈਸਾ, ਮੇਰੇ ਕੋਲ ਆਹ ਚੀਜ਼ਾਂ ਹੈਗੀਆਂ ਨੇ, ਜਨਤਕ ਹੁੰਦਾ। ਤਾਂ ਫਿਰ ਚੰਦਾ ਕਿਉਂ ਨਾ ਜਨਤਕ ਹੋਵੇ ਪਾਰਟੀਆਂ ਦਾ?
ਬਿਲਕੁਲ ਬਿਲਕੁਲ।
ਹੁਣ ਜਦੋਂ ਕੋਈ ਇਲੈਕਸ਼ਨ ਲੜਨ ਵਾਸਤੇ ਬੰਦੇ ਦਾ ਪੈਸਾ ਜਨਤਕ ਹੁੰਦਾ ਤਾਂ ਚੰਦਾ ਕਿਉਂ ਨਾ ਜਨਤਕ ਹੋਵੇ? ਫਿਰ ਲੱਗਦਾ ਵੀ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਪੈਸਾ ਕਿੰਨਾ ਹੈ, ਕਿਹੜੀ ਪਾਰਟੀ ਨੂੰ ਕਿੰਨਾ ਜਾ ਰਿਹਾ। ਜੇ ਕਹਿੰਦੇ ਨੇ ਵੀ ਇਮਾਨਦਾਰ ਆ, ਫਿਰ ਜਨਤਕ ਕਰ ਦੇਣ ਇਹਨੂੰ।
ਵੇਖੋ, ਚੰਦੇ ਸਾਰੇ ਦਿੱਤੇ ਜਾਂਦੇ ਆ ਫਾਇਦੇ ਲੈਣ ਲਈ। ਜਿਹੜੀਆਂ ਕੰਪਨੀਆਂ ਚੰਦੇ ਦਿੰਦੀਆਂ, ਮਤਲਬ ਕਿ ਵੀ ਗੁਪਤ ਲੈਵਲ ਤੇ ਚੰਦੇ ਦਿੰਦੀਆਂ, ਹੋਰ ਸਾਰੇ ਗਲਤ ਇੱਧਰਲੇ ਉੱਧਰਲੇ ਨਾਵਾਂ ਤੇ ਚੰਦੇ ਦਿੰਦੀਆਂ। ਇਹ ਦਿੰਦੀਆਂ ਲੋਕਾਂ ਨੂੰ ਮਤਲਬ ਕਿ ਇੱਕ ਪਾਰਟੀਆਂ ਤੋਂ ਫਾਇਦੇ ਕਰਨ ਲਈ। ਦੇਖ ਲੈਂਦੇ ਵੀ ਆਹ ਪਾਰਟੀ ਜਿੱਤ ਕੇ ਆ ਰਹੀ ਆ, ਉਹਨੂੰ ਹੀ ਚੰਦੇ ਜ਼ਿਆਦਾ ਮਿਲਦੇ ਆ। ਹੁਣ ਤੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਆ ਚੰਦੇ ਜ਼ਿਆਦੇ, ਇਹ ਤਾਂ ਸਾਰਿਆਂ ਨੂੰ ਪਤਾ ਹੈਗਾ। ਦੂਜੀ ਗੱਲ ਇਹ ਵੀ ਤੁਸੀਂ ਜਿਹੜੀ ਸਾਡੇ ਐਮਪੀ ਦੀ ਲਿਮਟ ਹੈ, ਇਲੈਕਸ਼ਨ ਕਮਿਸ਼ਨ ਨੇ ਜਿਹੜੀ ਐਮਪੀ ਦੀ ਲਿਮਟ ਲਗਾਈ ਹੈ, ਪੈਸੇ ਕਿੰਨੇ ਖਰਚ ਕਰ ਸਕਦਾ ਆਪਣੀ ਸਾਈਡ ਤੋਂ, ਪਝੱਤਰ ਤੋਂ ਲੈ ਕੇ ਪਚਾਨਵੇਂ ਤੱਕ ਕਰ ਸਕਦਾ, ਪਚਾਨਵੇਂ ਲੱਖ ਤੱਕ, ਮੰਨ ਲਈਏ ਇੱਕ ਕਰੋੜ ਤੋਂ ਥੱਲੇ ਥੱਲੇ, ਤੇ ਉਹ ਆਪਣਾ ਖਰਚਾ, ਬਾਕੀ ਪਾਰਟੀਆਂ ਦੇ ਖਰਚੇ ਆ। ਹੁਣ ਪਾਰਟੀਆਂ ਕੋਲੇ ਇੰਨਾ ਜ਼ਿਆਦਾ ਖਰਚਾ, ਜਿਹੜੇ ਖਰੀਦੋ ਫਰੋਖਤ ਹੋ ਰਹੀ ਆ ਸਾਰੀ। ਬੀਜੇਪੀ ਸਭ ਤੋਂ ਅਮੀਰ ਪਾਰਟੀ ਹੈ, ਐਮਪੀਆਂ ਦੇ ਖਰੀਦੋ ਫਰੋਖਤ, ਇਹ ਖਰੀਦੋ ਫਰੋਖਤ, ਸਾਰੇ ਐਮਐਲਏਆਂ ਦੇ ਖਰੀਦੋ ਫਰੋਖਤ, ਪਾਰਟੀਆਂ 'ਚ ਇਹ ਸਾਰਾ ਕੁਝ ਇਸੇ ਕਰਕੇ ਹੋ ਰਿਹਾ। ਤੇ ਇਹ ਜਿਹੜਾ ਸਕੈਮ ਹੈ, ਇਹਦੇ ਵਿੱਚ ਮਨੀ ਲਾਂਡਰਿੰਗ ਵੀ ਹੈ ਦਾ ਵੀ ਲੋਕਾਂ ਨੂੰ ਸ਼ੱਕ ਹੈ ਵੀ ਪੈਸੇ ਬਾਹਰ ਗਏ ਹੋਣਗੇ ਸਾਰੇ। ਪੈਸੇ ਬਹੁਤ ਜ਼ਿਆਦਾ ਹੈਗੇ ਨਾ, ਵੀ ਕਿਸੇ ਇਹੋ ਜਿਹੇ ਖਾਤਿਆਂ 'ਚ ਤੇ ਕਿਤੇ ਹੋਰ ਛੁਪਾ ਕੇ ਰੱਖੇ ਹੋਣਗੇ। ਇਸ ਕਰਕੇ ਇਹਨੂੰ ਬਹੁਤ ਵੱਡੇ ਸਕੈਮ ਦੇ ਲੈਵਲ ਤੇ ਲੈਂਦੇ ਆ, ਤੇ ਜਿਹਦਾ ਕਿ ਹੁਣ ਸਾਰਾ ਲੋਕਾਂ ਦਾ ਧਿਆਨ ਗਿਆਰਾਂ ਤਰੀਕ ਤੇ ਲੱਗਿਆ ਹੋਇਆ।